ਉਹ ਭਾਜੀ, ਆ ਕੀ ਕਰੀ ਜਾਂਦੇ? ਪਾਗਲ ਹੋ ਗਏ ਆ?
ਕੀ ਹੋ ਗਿਆ?
ਭਾਜੀ, ਇਹਨਾਂ ਨੂੰ ਪਾਣੀ ਪਾਓ, ਤੁਸੀਂ ਦਰਵਾਜ਼ੇ ਨੂੰ ਪਾਣੀ ਪਾਉਣ ਲੱਗੇ ਆ।
ਫੇਰ ਕੀ ਹੋ ਗਿਆ? ਸਾਨੂੰ ਕੱਪੜਾ ਨਹੀਂ ਮਿਲਿਆ ਸੀ, ਇਹਦੇ ਪਾਣੀ ਨਾਲ ਧੋਤਾ, ਫੇਰ ਕਿੱਡੀ ਕੁ ਗੱਲ ਹੈ?
ਭਾਜੀ, ਇਹ ਗਲ ਜਾਣਾ ਆ, ਟੁੱਟ ਜਾਣਾ ਆ।
ਓਏ, ਐ ਨਹੀਂ ਜੀ ਗਲਦੇ, ਇਹ ਗਰਗ ਡੋਰ ਦੇ ਦਰਵਾਜ਼ੇ ਨੇ, ਇਹ Sunam ਵਾਲਿਆਂ ਦੇ ਮਸ਼ਹੂਰ ਦਰਵਾਜ਼ਿਆਂ ਦੀ ਫੈਕਟਰੀ ਐ, ਐ ਨਹੀਂ ਗਲਦੇ ਇਹ। ਪਹਿਲਾਂ ਵਾਲੇ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਲੈ ਲਓ, ਇਹਦੇ ਵਿੱਚ 1000 ਤੋਂ ਉੱਪਰ ਦੀ ਸਾਡੇ ਲਵੇ ਡਿਜ਼ਾਈਨ ਨੇ। ਬਾਜ਼ਾਰ 'ਚ ਹੈ 35,000 ਦਾ, ਸਾਡੇ ਲਵੇ ਤਾਂ ਇਹ 5500 ਦਾ ਹੀ ਹੈ। Punjab ਦੀ ਸਭ ਤੋਂ ਵੱਡੀ ਤੇ ਮਸ਼ਹੂਰ ਫੈਕਟਰੀ ਹੈ ਜੀ। ਸ਼ੀਸ਼ੇ ਲੱਗੇ ਹੋਏ ਨੇ ਦਰਵਾਜ਼ਿਆਂ ਤੇ, 100 ਤੋਂ ਉੱਪਰ ਸਾਡੇ ਲਵੇ ਉਰੇ ਲੱਗਿਆ ਹੋਇਆ ਡਿਜ਼ਾਈਨ।
ਜੀ, ਇੰਨੇ ਸਸਤੇ ਕਿਉਂ ਦਿੰਦੇ ਤੁਸੀਂ?
ਸਸਤੇ ਦੇਣ ਦਾ ਕਾਰਨ ਹੈਗੀਆਂ ਨੇ ਆ ਮਸ਼ੀਨਾਂ। ਇਹ ਮਸ਼ੀਨਾਂ ਦੇ ਨਾਲ ਜਿਹੜਾ 2 ਦਿਨ ਦਾ ਕੰਮ ਹੈ, ਉਹ 2 ਮਿੰਟਾਂ 'ਚ ਬਣ ਜਾਂਦਾ ਜੀ।
ਭਾਜੀ, ਕਿੰਨਾ ਸਖਤ ਆ।
ਮਜ਼ਬੂਤੀ ਤੁਸੀਂ ਪੂਰੀ ਹਥੌੜਾ ਮਾਰ ਕੇ ਦੇਖੋ, ਹੱਥ ਕਿਤੇ ਤੁਹਾਡਾ ਹੱਥ ਨਾ ਟੁੱਟ। ਸਾਡੀ ਆਪਣੀ ਮੈਨੂਫੈਕਚਰਿੰਗ ਹੈ, ਸਾਰਾ ਮਾਲ ਸਾਡਾ ਉਰੀ ਤਿਆਰ ਹੁੰਦਾ ਹੈ, ਇੱਥੇ ਹੀ ਬਣਦਾ ਹੈ। ਕੋਈ ਵੀ ਆਂਦਾ ਤੁਹਾਡੀ ਵੀਡੀਓ ਦੇਖ ਕੇ, ਤੁਹਾਨੂੰ ਸਾਰੀ ਚੀਜ਼ ਬਣਦੀ ਅਸੀਂ ਦਿਖਾਉਂਦੇ ਆ। ਜਿਹੜੇ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਗੇ, ਸ਼ੇਅਰ ਟੂ ਗਰੁੱਪ ਕਰਨਗੇ, ਉਹਨਾਂ ਨੂੰ ਇਹਦੇ ਨਾਲ ਦਾ ਦਰਵਾਜ਼ਾ ਅਸੀਂ ਉਹਨਾਂ ਦੇ ਘਰੇ ਭੇਜਾਂਗੇ ਜੀ।
ਕਿੰਨੇ ਲੋਕਾਂ ਨੂੰ?
10 ਲੋਕਾਂ ਨੂੰ ਭੇਜਾਂਗੇ ਜਿਹੜੇ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਗੇ।
ਸਰ, ਚਾਹੇ ਉਹ ਤੁਹਾਡੇ ਸਟੋਰ ਤੋਂ ਕੁਝ ਲਵੇ ਚਾਹੇ ਨਾ ਲਵੇ?
ਲਵੇ ਚਾਹੇ ਨਾ ਲਵੇ, ਸਾਡੀ ਵੀਡੀਓ ਨੂੰ ਸ਼ੇਅਰ ਕਰੇ। ਹੈਵੀ ਡਿਜ਼ਾਈਨ ਪਾ ਕੇ ਤੁਹਾਨੂੰ 300 ਰੁਪਏ ਫੁੱਟ ਵਾਲਾ 170 ਰੁਪਏ ਫੁੱਟ 'ਚ ਦਵਾਂਗੇ। ਇਹਦੇ ਅੱਗੇ ਵੀ ਡਿਜ਼ਾਈਨ ਪਿਆ ਹੋਇਆ, ਅੱਗੇ ਸ਼ੀਟ ਵੀ ਲੱਗੀ ਆ, ਉਵੇਂ ਪਿੱਛੇ ਹੈ।
ਠੀਕ ਹੈ।
ਦੋਨੋਂ ਸਾਈਡ ਸੇਮ ਹੈ, ਫੇਰ ਵੀ ਅਸੀਂ 1500 ਰੁਪਏ ਦੇ ਵਿੱਚ ਦਿੰਨੇ ਆ। ਸਾਡਾ ਸਾਰਾ ਇਹ ਸੈਕਸ਼ਨ ਵੰਡੇ ਹੋਏ ਨੇ, ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਕੰਮ ਹੁੰਦੇ ਨੇ। ਸਾਰਾ ਸਾਡਾ ਆਪਣਾ ਯੂਨਿਟ ਹੈ, ਆਪਣੇ ਬੰਦੇ ਨੇ, ਆਪਣੀ ਜਗ੍ਹਾ ਤੇ ਕੰਮ ਹੁੰਦਾ ਹੈ। ਇਹ ਦਰਵਾਜ਼ਾ ਤੁਹਾਨੂੰ 1500 ਰੁਪਏ ਦਾ ਮਿਲੂਗਾ, 7 ਫੁੱਟ ਬਾਈ 2 ਫੁੱਟ ਦਾ ਦਰਵਾਜ਼ਾ। ਆ ਵੀ ਦਰਵਾਜ਼ਾ, ਆ ਵੀ ਦਰਵਾਜ਼ਾ, ਆ ਵੀ, ਆ ਵੀ, ਆ ਵੀ, ਆ ਵੀ ਦਰਵਾਜ਼ਾ। ਸਾਡੇ ਲਵੋ ਦੋਨੋਂ ਸਾਈਡ ਡਿਜ਼ਾਈਨ ਪਿਆ ਹੋਇਆ ਹੈ।
ਭਾਜੀ, ਇਹ ਤਾਂ ਮਜ਼ਬੂਤ ਹੀ ਬਹੁਤ ਆ।
ਤਾਂ ਡਿਜ਼ਾਈਨਾਂ ਦੀ ਕੋਈ ਘਾਟ ਨਹੀਂ ਹੈਗੀ, ਜਿਹੋ ਜਿਹੇ ਮਰਜ਼ੀ ਡਿਜ਼ਾਈਨ, ਇੱਕ ਪ੍ਰਕਾਰ ਦਾ ਦਰਵਾਜ਼ਾ ਇੱਥੇ ਮਿਲੂਗਾ। ਤੁਸੀਂ ਡਬਲ ਜਾਲੀ ਵੀ ਲੈ ਸਕਦੇ ਹੋ, ਸਿੰਗਲ ਜਾਲੀ ਵੀ ਲੈ ਸਕਦੇ। ਸਾਗਵਾਨ ਦੀ ਦਰਵਾਜ਼ੇ ਬਣਾਏ ਹੋਏ ਨੇ ਅਸੀਂ ਇਹ। ਇਹਦੇ 'ਚ ਡਬਲ ਜਾਲੀ ਪਾ ਕੇ ਆ ਦੇਖਿਓ, ਜਿਹੋ ਜਿਹੇ ਮਰਜ਼ੀ ਦਿਲੇ ਪਵਾ ਲਓ। ਇਹ ਮਸ਼ੀਨ ਡਿਜ਼ਾਈਨ ਪਾਉਂਦੀ ਹੈ, ਉਹ ਮਸ਼ੀਨ ਸ਼ੀਟ ਚੜਾਉਂਦੀ ਹੈ। ਜਿਵੇਂ ਇਹ ਮਸ਼ੀਨ ਦੇ ਉੱਪਰ ਸ਼ੀਟ ਚੜਾਉਣ ਦੇ ਲਈ 2 ਮਿੰਟਾਂ ਦਾ ਸਮਾਂ ਲੱਗਦਾ ਸਿਰਫ। ਜਿਹੜੇ ਤੁਸੀਂ ਦਰਵਾਜ਼ੇ ਦੇਖ ਰਹੇ ਹੋ, ਸਰਮਾਇਕੇ ਵਾਲੇ ਦਰਵਾਜ਼ੇ ਨੇ, ਮੋਟੀ ਸ਼ੀਟ ਲੱਗੀ। ਨਾਲ ਦਾ ਦਰਵਾਜ਼ਾ ਤੁਹਾਨੂੰ 10,000 ਰੁਪਏ ਦਾ ਦਰਵਾਜ਼ਾ ਮਿਲੂਗਾ।
ਭਾਜੀ, ਬਸ ਕਰੋ, ਇਹ ਤਾਂ ਬਹੁਤ ਮਹਿੰਗਾ, ਮੈਂ ਨਹੀਂ ਲੈਣਾ ਇੰਨਾ ਮਹਿੰਗਾ।
ਉਹ ਬਾਜ਼ਾਰ ਚੋਂ ਮਿਲੂਗਾ ਜੀ, ਬਾਜ਼ਾਰ ਚੋਂ ਮਿਲੂ 10,000 ਦਾ, ਸਾਡੇ ਲਵੇ ਤਾਂ 2000 ਦਾ ਹੀ ਹੈ। ਸਾਡੇ ਰੂਲ ਨੇ, ਰੈਗੂਲੇਸ਼ਨ ਨੇ, ਜੇ ਕੋਈ ਵੀ ਕਸਟਮਰ ਸਾਡਾ ਆਂਦਾ ਹੈ ਤਾਂ ਤੁਹਾਨੂੰ ਇੱਥੇ ਇਹ ਚੀਜ਼ਾਂ ਲਿਖੀਆਂ ਹੋਈਆਂ ਮਿਲਣਗੀਆਂ ਬਕਾਇਦਾ ਲਿਖਤੀ ਰੂਪ ਦੇ ਵਿੱਚ।
ਮਤਲਬ ਤੁਹਾਤੋਂ ਸਟਾਕ ਪੂਰਾ ਹੀ ਭਰਿਆ ਹੋਇਆ ਆ?
ਪੂਰਾ ਸਟਾਕ ਭਰਿਆ ਹੋਇਆ ਹੈ। ਆਹ ਚੀਜ਼ ਦਾ ਜੋੜ ਦੇਖੋ ਤੁਸੀਂ, ਇਹ ਕਲਮਾਂ ਮਿਲੀਆਂ ਹੋਈਆਂ ਨੇ, ਕਲਮਾਂ ਲੱਗ ਕੇ ਮਾਲ ਬਣਿਆ ਹੋਇਆ। ਇਹ ਮਾਲ ਤੁਹਾਨੂੰ ਘਰੇ ਆਮ ਨਹੀਂ ਤਿਆਰ ਕਰ ਸਕਦਾ ਕੋਈ ਵੀ ਮਿਸਤਰੀ। ਲੱਕੜ ਸਾਡੇ ਲਵੇ ਹਰ ਇੱਕ ਤਰ੍ਹਾਂ ਦੀ ਮਿਲ ਜੂ, ਕੈਲ ਦੀ ਲੱਕੜ ਮਿਲ ਜੂ, ਮੋਰਿੰਡੀ ਦੀ ਮਿਲ ਜੂ, ਸਾਗਵਾਨ ਦੀ ਮਿਲ ਜੂ, ਝਾਂਪ ਮਿਲ ਜੂ ਤੁਹਾਨੂੰ, ਜਿਹੋ ਜਿਹੀ ਮਰਜ਼ੀ ਲੱਕੜ ਲੈ ਸਕਦੇ ਹੋ।
ਦੇਖੋ ਜੀ, ਅਗਰ ਤੁਸੀਂ ਵੀ ਲੈਣਾ ਚਾਹੁੰਦੇ ਹੋ ਇੰਨੇ ਵਧੀਆ ਵਧੀਆ, ਇੰਨੀ ਕੁਆਲਿਟੀ ਦੇ ਦਰਵਾਜ਼ੇ ਤੇ ਇੰਨੇ